ਅੰਕਲ ਨੇ ਤੁਹਾਡੇ ਤੋਂ ਬੈੱਡ ਚੱਕਿਆ ਸੀ?
ਹਾਂਜੀ।
ਕਿੰਨੇ ਰੁਪਏ ਦਾ?
ਸਾਢੇ ਇੱਕੀ ਹਜ਼ਾਰ ਦਾ ਸਮਾਨ ਸੀ।
ਸਾਢੇ ਇੱਕੀ ਹਜ਼ਾਰ ਦਾ।
ਹਾਂਜੀ।
ਕੀ ਕੀ ਕੁਛ ਸੀ ਸਾਢੇ ਇੱਕੀ ਹਜ਼ਾਰ ਦੇ ਵਿੱਚ?
ਬੈੱਡ ਤੇ ਗੱਦਾ।
ਬੈੱਡ ਤੇ ਗੱਦਾ। ਅੰਕਲ ਇੱਕੀ ਹਜ਼ਾਰ ਦਾ ਸੀ ਕਿ ਸਾਢੇ ਇੱਕੀ ਹਜ਼ਾਰ ਦਾ?
ਨਹੀਂ ਜੀ, ਪੂਰੇ ਇੱਕੀ ਦਾ।
ਪੂਰੇ ਇੱਕੀ ਦਾ। ਇਹ ਕਹਿੰਦੇ ਪੂਰੇ ਇੱਕੀ ਹਜ਼ਾਰ ਦਾ। ਬਜਾਜ ਕਾਰਡ ਦਾ ਖਰਚਾ ਹੁੰਦਾ, ਉਹ ਕਿੰਨਾ ਲਾਏ ਤੁਸੀਂ ਉਹਨੂੰ?
ਉਹ ਤੇਤੀ ਸੌ ਬੱਤੀ ਸੌ ਖਣੀ ਚੌਂਹਠ ਰੁਪਏ ਕੇ ਕੁਛ ਰੁਪਏ ਇੰਝ ਬਣਦੇ।
ਹੁਣ ਬਾਪੂ ਜੀ ਨੇ ਦੋਸ਼ ਲਾਇਆ ਵੀ ਲੋਨ ਤਾਂ ਇਹਨਾਂ ਨੇ ਕਰਾਇਆ ਸਾਰਾ ਸਾਢੇ ਇੱਕੀ ਹਜ਼ਾਰ ਦਾ, ਚਲੋ ਇੱਕੀ ਹਜ਼ਾਰ ਦਾ ਪੰਜ ਸੌ ਦਾ ਹੋ ਗਿਆ, ਕੁਛ ਵੀ ਹੋ ਗਿਆ, ਪਰ ਉਹ ਤੀਹ ਹਜ਼ਾਰ ਦਾ ਕਿਵੇਂ ਸ਼ੋਅ ਕਰਦਾ?
ਹਾਂਜੀ। ਪੰਜ ਹਜ਼ਾਰ ਸੀਗਾ, ਉਹ ਆਪਾਂ ਉਹ ਕਰਕੇ ਵੀ ਐਡਜਸਟ ਕਰਕੇ ਅਤੇ ਉਹ ਪੂਰਾ ਕਰਤਾ।
ਤੁਸੀਂ ਐਂ ਕਿਵੇਂ ਐਡਜਸਟ ਉਹਦੇ ਵਿੱਚ ਕਰ ਸਕਦੇ ਹੋ?
ਇੱਕ ਇਹਨਾਂ ਦਾ ਡੀਲਰ ਹੀ ਹੈ, ਉਹ ਆਂਦਾ ਚੌਵੀ ਨੂੰ ਬਣਦੀ, ਚੌਵੀ ਨੂੰ ਅਸੀਂ ਭਰਤੀ, ਉਹਦਾ ਵੀ ਵਿਆਜ ਪੈ ਗਿਆ।
ਤੁਹਾਡੀ ਦੁਕਾਨ ਤੇ ਉੱਤੇ ਤੁਹਾਡੇ ਡੀਲਰ ਕੰਮ ਕਰਦੇ ਕਿ ਤੁਸੀਂ ਕੰਮ ਕਰਦੇ ਹੋ? ਤੁਸੀਂ ਸਹੀ ਟਾਈਮ ਕਿਸ਼ਤ ਭਰਦੇ ਹੋ ਆਪਦੀ?
ਹਾਂਜੀ, ਅਸੀਂ ਇੱਕੀ ਨੂੰ ਕਿਹਾ, ਇੱਕੀ ਨੂੰ ਅਸੀਂ ਦੁਕਾਨ ਤੇ ਲਾ ਦਿੰਦੇ ਕਿਸ਼ਤ।
ਤੇ ਫਿਰ ਜੁਰਮਾਨਾ ਕਾਹਤੋਂ ਪਿਆ?
ਤੁਹਾਨੂੰ ਪਲਾਂਟੀ ਕਿੰਨੀ ਲੱਗਦੀ ਆ?
ਅੱਠ ਸੌ।
ਤੁਸੀਂ ਪੰਜ ਸੌ ਕਹੀ ਜਾਂਦੇ, ਇਹਨਾਂ ਦੇ ਖਾਤੇ ਚੋਂ ਅੱਠ ਸੌ ਕੱਟੀ ਜਾਂਦੇ। ਕੱਲ੍ਹ ਆਪਾਂ ਇੱਕ ਵੀਡੀਓ ਪਾਈ ਸੀ ਕਿ ਇੱਕ ਗਰੀਬ ਬਜ਼ੁਰਗ ਜੋ ਸਾਡੇ ਨਾਲ ਇਸ ਵਕਤ ਮੇਰੇ ਨਾਲ ਖੜਾ ਹੈਗਾ, ਜਿਸ ਦੇ ਦੋਸ਼ ਲਾਏ ਸੀ ਕਿ ਇਹ ਦੁਕਾਨ ਤੋਂ ਮੈਂ ਬੈੱਡ ਚੱਕਿਆ ਸੀ ਇੱਕ ਫਰਨੀਚਰ ਦੀ ਦੁਕਾਨ ਤੋਂ, ਤੇ ਇਹਨਾਂ ਨਾਲ ਠੱਗੀ ਵੱਜੀ ਸੀ ਕਿ ਇੱਕੀ ਹਜ਼ਾਰ ਦੀ ਰਕਮ ਬਣਦੀ ਸੀ, ਪਰ ਜਿਹੜਾ ਲੋਨ ਆ ਉਹ ਤੀਹ ਹਜ਼ਾਰ ਦਾ ਕਰਤਾ ਸੀ, ਤੇ ਬਜ਼ੁਰਗ ਬੜਾ ਰੋਇਆ ਵੀ ਸੀ ਉਸ ਵੀਡੀਓ ਦੇ ਵਿੱਚ। ਅੱਜ ਅਸੀਂ ਦੂਜਾ ਪੱਖ ਲੈ ਕੇ ਆਏ ਹਾਂ ਉਸ ਦੁਕਾਨਦਾਰ ਦਾ। ਇੱਧਰ ਸਾਡੇ ਨਾਲ ਉਹ ਦੁਕਾਨਦਾਰ ਖੜੇ ਨੇ, ਇਹਨਾਂ ਦਾ ਨਾਮ ਭੋਲਾ ਜੀ ਆ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਤੁਹਾਡੀ ਦੁਕਾਨ ਤੋਂ ਸਮਾਨ ਚੱਕਿਆ ਸੀ ਤੇ ਪਰ ਜਿਹੜਾ ਲੋਨ ਆ ਉਹ ਬਜਾਜ ਕੰਪਨੀ ਦਾ ਹੋਇਆ ਸੀਗਾ, ਇਹਨਾਂ ਨੇ ਕਰਵਾਇਆ ਜਾਂ ਉਹਨਾਂ ਨੇ ਧੋਖਾ ਕੀਤਾ ਜਾਂ ਇਹਨਾਂ ਨੇ ਧੋਖਾ ਕੀਤਾ, ਇਹਨਾਂ ਤੋਂ ਆਪਾਂ ਮੂੰਹੋਂ ਸੁਣਦੇ ਹਾਂ। ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ?
ਭੋਲਾ ਸਿੰਘ ਜੀ।
ਅੰਕਲ ਨੇ ਤੁਹਾਡੇ ਤੋਂ ਬੈੱਡ ਚੱਕਿਆ ਸੀ?
ਹਾਂਜੀ।
ਕਿੰਨੇ ਰੁਪਏ ਦਾ?
ਸਾਢੇ ਇੱਕੀ ਹਜ਼ਾਰ ਦਾ ਸਮਾਨ ਸੀ।
ਸਾਢੇ ਇੱਕੀ ਹਜ਼ਾਰ ਦਾ।
ਹਾਂਜੀ।
ਕੀ ਕੀ ਕੁਛ ਸੀ ਸਾਢੇ ਇੱਕੀ ਹਜ਼ਾਰ ਦੇ ਵਿੱਚ?
ਬੈੱਡ ਤੇ ਗੱਦਾ।
ਬੈੱਡ ਤੇ ਗੱਦਾ।
ਹਾਂਜੀ।
ਅੰਕਲ ਇੱਕੀ ਹਜ਼ਾਰ ਦਾ ਸੀ ਕਿ ਸਾਢੇ ਇੱਕੀ ਹਜ਼ਾਰ ਦਾ?
ਨਹੀਂ ਜੀ, ਪੂਰੇ ਇੱਕੀ ਦਾ।
ਪੂਰੇ ਇੱਕੀ ਦਾ। ਇਹ ਕਹਿੰਦੇ ਪੂਰੇ ਇੱਕੀ ਹਜ਼ਾਰ ਦਾ ਸੀ।
ਨਹੀਂ ਜੀ, ਸਾਢੇ ਇੱਕੀ ਦਾ ਸੀਗਾ ਜੀ, ਸਾਢੇ ਅਠਾਰਾਂ ਦਾ।
ਜਿੰਨਾ ਮੈਂ ਅੰਕਲ ਬੋ
ਮੇਰੀ
ਹਾਂ,
ਜਿੰਨਾ ਮੈਂ ਬੋਲੂ ਤੁਸੀਂ ਮੈਨੂੰ ਉਹਨਾਂ ਕੀ ਦੱਸਿਓ, ਆਪਾਂ ਇਹਨਾਂ ਨਾਲ ਗੱਲਬਾਤ ਕਰਨੀ।
ਠੀਕ ਹੈ।
ਸਾਢੇ ਅਠਾਰਾਂ ਦਾ ਬੈੱਡ ਸੀ, ਪੰਜ ਦਾ ਗੱਦਾ ਸੀਗਾ।
ਪੰਜ ਦਾ ਗੱਦਾ ਸੀ। ਤੁਸੀਂ ਲੋਨ ਬਜਾਜ ਤੋਂ ਕਰਵਾ ਕੇ ਦਿੱਤਾ ਸੀ?
ਹਾਂਜੀ।
ਇੱਥੋਂ ਹੀ ਕਰਵਾਇਆ ਗਾ ਲੋਕਲ ਹੀ?
ਇੱਥੇ ਇੱਥੇ ਕਰਵਾਇਆ।
ਲੋਕਲ ਦੇ ਹੀ ਬੰਦੇ ਆ।
ਹਾਂਜੀ।
ਤੁਹਾਡੇ ਕੋਲ ਐਡਵਾਂਸ 'ਚ ਕਿੰਨੇ ਪੈਸੇ ਭਰ ਕੇ ਗਏ ਸੀ?
ਪੰਜ ਹਜ਼ਾਰ।
ਉਹਦੀ ਤੁਸੀਂ ਇਹਨਾਂ ਨੂੰ ਕਿਸ਼ਤ ਰਸੀਦ ਕੱਟ ਕੇ ਦਿੱਤੀ?
ਹਾਂ, ਰਸੀਦ ਸਾਰਾ ਕੁਛ ਦੱਸਿਆ ਬਾਈ, ਪਰਚੀ ਬਣਾ ਕੇ ਦਿੱਤੀ।
ਪਰਚੀ ਬਣਾ ਕੇ ਦਿੱਤੀ ਆ?
ਹਾਂ, ਹਾਂਜੀ।
ਅੰਕਲ ਦਿੱਤੀ ਆ ਤੁਹਾਨੂੰ ਪਰਚੀ?
ਨਹੀਂ। ਕਿਉਂ, ਉਹਦੇ 'ਤੇ ਲਿਖ ਕੇ ਦਿੱਤਾ ਜੀ ਸਾਰਾ ਕੁਛ।
ਇੱਕ ਅੰਕਲ ਜੀ ਇਹਨਾਂ ਕੋਲੇ ਡੀਲਰ ਦੀ ਬਣਾਈ ਹੋਈ ਤੁਹਾਡੀ ਲਿਸਟ ਹੈਗੀ ਆ, ਉਹ ਮੈਂ ਦਿੰਨੀ ਆ।
ਹਾਂਜੀ।
ਲਿਸਟ ਦਿਓ ਜਿਹੜੀ ਡੀਲਰ ਨੇ ਬਣਾ ਕੇ ਦਿੱਤੀ ਪਰਚੀ। ਉਹ ਕੈਮਰੇ ਦੇ ਵਿੱਚ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿਉਂਕਿ ਉਹ ਪਰਚੀ ਬਾਪੂ ਜੀ ਨੇ ਸਾਨੂੰ ਪਹਿਲਾਂ ਵੀ ਦਿਖਾਈ ਸੀ, ਜਿਸ ਦੇ ਵਿੱਚ ਇਹਨਾਂ ਦੇ ਡੀਲਰ ਵੱਲੋਂ ਇਹ ਪਰਚੀ ਬਣਾ ਕੇ ਦਿੱਤੀ ਗਈ ਹੈ ਕਿ ਇੱਕੀ ਹਜ਼ਾਰ ਪੰਜ ਸੌ ਰੁਪਇਆ ਬਣਦਾ, ਤੇ ਜਿਹੜਾ ਉਹਦੇ ਵਿੱਚ ਜਿਹੜਾ ਬਜਾਜ ਕਾਰਡ ਦਾ ਖਰਚਾ ਹੁੰਦਾ ਉਹ ਕਿੰਨਾ ਲਾਏ ਤੁਸੀਂ ਉਹਨੂੰ?
ਉਹ ਤੇਤੀ ਸੌ ਬੱਤੀ ਸੌ ਖਣੀ ਚੌਂਹਠ ਰੁਪਏ ਕੇ ਕੁਛ ਰੁਪਏ ਇੰਝ ਬਣਦੇ।
ਉਹ ਇੰਨਾ ਹੀ ਲੱਗਦਾ ਹੁੰਦਾ? ਤੇ ਪਲਾਂਟੀ ਕਿੰਨੀ ਹੁੰਦੀ ਹੈ ਤੁਹਾਡੀ ਇਹਦੀ?
ਹਾਂਜੀ, ਇੰਨੇ ਲੱਗ। ਪੰਜ ਸੌ ਰੁਪਈਆ ਜੀ।
ਪੰਜ ਸੌ ਰੁਪਇਆ।
ਬਜਾਜ ਦੀ ਹੈ, ਆਪਣੀ ਤਾਂ ਕੋਈ ਪਲੰਟੀ ਨਹੀਂ ਇਹਦੇ 'ਚ।
ਮਤਲਬ ਕਿ ਦੇਖੋ ਲੋਨ ਤਾਂ ਤੁਸੀਂ ਕਰਵਾ ਕੇ ਦਿੰਦੇ ਹੋ ਨਾ, ਜਦ ਤੁਹਾਡੇ ਕੋਲ ਕਸਟਮਰ ਆਉਂਦਾ ਤਾਂ ਤੁਹਾਡੀ ਵਿੱਚ ਜ਼ਿੰਮੇਵਾਰੀ ਬਣਦੀ ਆ।
ਹਾਂਜੀ ਹਾਂਜੀ। ਹਾਂਜੀ।
ਹੁਣ ਬਾਪੂ ਜੀ ਨੇ ਦੋਸ਼ ਲਾਇਆ ਵੀ ਲੋਨ ਤਾਂ ਇਹਨਾਂ ਨੇ ਕਰਾਇਆ ਸਾਰਾ ਸਾਢੇ ਇੱਕੀ ਹਜ਼ਾਰ ਦਾ, ਚਲੋ ਇੱਕੀ ਹਜ਼ਾਰ ਦਾ ਪੰਜ ਸੌ ਦਾ ਹੋ ਗਿਆ, ਕੁਛ ਵੀ ਹੋ ਗਿਆ, ਪਰ ਉਹ ਤੀਹ ਹਜ਼ਾਰ ਦਾ ਕਿਵੇਂ ਸ਼ੋਅ ਕਰਦਾ ਪਿਆ?
ਹਾਂਜੀ। ਉਹ ਇਹਨਾਂ ਨੇ ਐਡਵਾਂਸ ਕਿਸ਼ਤਾਂ ਚਾਰ ਭਰਨੀਆਂ ਸੀਗੀਆਂ ਜੀ।
ਠੀਕ ਆ।
ਇਹਨਾਂ ਨੇ ਪੰਜ ਹਜ਼ਾਰ ਦਸ ਹਜ਼ਾਰ ਭਰਨਾ ਸੀ, ਉੱਤੇ ਪੰਜ ਹਜ਼ਾਰ ਭਰਿਆ।
ਪੰਜ ਹਜ਼ਾਰ ਭਰਿਆ।
ਹਾਂ, ਦਸ ਹਜ਼ਾਰ ਜਿਹੜਾ ਪੰਜ ਹਜ਼ਾਰ ਸੀਗਾ ਉਹ ਆਪਾਂ ਉਹ ਕਰਕੇ ਵੀ ਐਡਜਸਟ ਕਰਕੇ ਅਤੇ ਉਹ ਪੂਰਾ ਕਰਤਾ।
ਤੁਸੀਂ ਐਂ ਕਿਵੇਂ ਐਡਜਸਟ ਉਹਦੇ ਵਿੱਚ ਕਰ ਸਕਦੇ ਹੋ? ਤੁਸੀਂ ਤਾਂ ਉਹ ਤਾਂ ਦੇਖੋ, ਉਹ ਤਾਂ ਜਦੋਂ ਤੁਸੀਂ ਦੁਕਾਨਦਾਰ ਤੋਂ ਕਿਸੇ ਵੀ ਗਾਹਕ ਨੂੰ ਸਮਾਨ ਚੁਕਾਉਣੇ ਆ, ਉਹ ਤਾਂ ਤੁਸੀਂ ਉਦੋਂ ਹੀ ਕਹਿਣਾ ਹੁੰਦਾ ਕਿ ਵੀ ਬਾਈ ਇੰਨੇ ਪੈਸੇ ਭਰ ਜਾ ਤੇ ਸਮਾਨ ਚੱਕ ਕੇ ਲੈ ਜਾ।
ਹਾਂਜੀ।
ਜੇ ਹੁਣ ਬਾਪੂ ਨੇ ਤੁਹਾਡੇ ਕੋਲੇ ਪੰਜ ਹਜ਼ਾਰ ਰੁਪਇਆ ਭਰਿਆ।
ਇਹਨਾਂ ਕੋਲੇ ਉਸ ਉਸ ਟਾਈਮ ਇਹਨਾਂ ਕੋਲੇ ਦਸ ਹਜ਼ਾਰ ਰੁਪਈਆ ਹੀ ਨਹੀਂ ਸੀਗਾ ਜੀ। ਵਿਆਹ ਦਾ ਕੰਮ ਸੀ ਇਹਨਾਂ ਦਾ ਜੀ।
ਹੂੰ।
ਇਹਨਾਂ ਨੇ ਉਦੋਂ ਮਿੰਨਤਾਂ ਕਰਦੇ ਸੀ ਵੀ ਸਾਡਾ ਵੀ ਵਿਆਹ ਦਾ ਕਾਰਜ ਸਰ ਜੂ। ਪੰਜ ਹਜ਼ਾਰ ਰੁਪਈਆ ਇਸ ਟਾਈਮ ਪੰਜ ਹਜ਼ਾਰ ਭਰ ਕੇ ਹੀ ਸਮਾਨ ਲੈ ਕੇ ਜਾਣਾ। ਆਪਾਂ ਪੰਜ ਹਜ਼ਾਰ ਉਹਦੇ 'ਚ ਐਡਜਸਟ ਕਰਕੇ ਉਨੱਤੀ ਹਜ਼ਾਰ ਐਡਵਾਂਸ ਚਾਰ ਕਿਸ਼ਤਾਂ ਬਣਦੀਆਂ ਨੇ ਇਹਨਾਂ ਦੀ।
ਤੁਸੀਂ ਕਿੰਨਾ ਭਰਵਾਉਣੇ ਐਡਵਾਂਸ ਵਿੱਚ? ਚਾਰ ਕਿਸ਼ਤਾਂ ਕਿੰਨਾ ਬਣਾ, ਮਤਲਬ ਕਿ ਦੋ ਹਜ਼ਾਰ ਰੁਪਇਆ ਕਿੰਨਾ, ਸੌਰੀ ਦਸ ਹਜ਼ਾਰ ਕਿ ਵੀਹ ਹਜ਼ਾਰ ਕਿੰਨਾ?
ਹਾਂ, ਪੱ ਪੱਚੀ ਸੌ, ਹਾਂ, ਦ ਦਸ ਹਜ਼ਾਰ ਬਣਨਾ ਸੀ ਪੱਚੀ ਸੌ ਦੇ ਹਿਸਾਬ ਨਾਲ ਜੀ। ਚੌਵੀ ਸੌ ਪਚਾਸੀ ਰੁਪਏ ਕਿਸ਼ਤ ਇਹਨਾਂ ਦੀ, ਦਸ ਹਜ਼ਾਰ ਰੁਪਈਆ ਬਣਨਾ ਸੀ, ਪੰਜ ਭਰਿਆ ਇਹਨਾਂ ਨੇ।
ਹੂੰ। ਇੱਕ ਤੁਸੀਂ ਕਿਸ਼ਤ ਜਿਹੜੀ ਹੈਗੀ ਆ, ਕਦੇ ਵੀ ਜਿਹੜਾ ਬਜਾਜ ਕਾਰਡ ਹੁੰਦਾ ਉਹ ਦੋ ਤਰੀਕ ਨੂੰ ਆਪਦੀ ਕਿਸ਼ਤ ਬੈਂਕ ਦੇ ਵਿੱਚੋਂ ਕੱਟਦਾ।
ਇਹ ਸਾਈਨ ਨਹੀਂ ਕਰਦੇ ਜੀ ਅਤੇ ਇਹਦੀ ਐਡਵਾਂਸ ਕਿਸ਼ਤ ਲੱਗਦੀ ਹੈ ਪੱਚੀ ਤਰੀਕ ਨੂੰ। ਉਹਨਾਂ ਨੂੰ ਕਿਹਾ ਲਾਸਟ ਕਿਸ਼ਤ ਹੈ,
ਫਿਰ ਇਹਨਾਂ ਨੂੰ ਪਲਾਂਟੀ ਕਿਹੜੀ ਚੀਜ਼ ਦੀ ਪੈਂਦੀ ਹੈ?
ਕੋਈ ਐਡਵਾਂਸ ਨਹੀਂ ਭਰ ਰਹੇ ਨੇ। ਜੇ ਤਾਂ ਪੱਚੀ ਨੂੰ
ਇਹ ਤਾਂ ਐਡਵਾਂਸ ਹੋ ਗਈ ਜੀ, ਦੋ ਤਰੀਕ ਨੂੰ ਹੁੰਦੀ ਆ ਤੇ ਕਿਸ਼ਤ ਤਾਂ ਇਹ ਇੱਕੀ ਜਾਂ ਪੱਚੀ ਤਰੀਕ ਨੂੰ।
ਇਹ ਅਗਲੀ ਨੂੰ ਭਰ ਰਹੇ ਆ ਜੀ। ਜਿਵੇਂ ਮੰਨ ਕੇ ਚੱਲੋ ਆਹ ਹੁਣ ਜੁਲਾਈ ਪੱਚੀ ਨੂੰ ਕਿਸ਼ਤ ਆਉਣੀ ਹੈ, ਇਹ ਅਗਸਤ ਪੱਚੀ ਨੂੰ ਭਰ ਦਿੰਦੇ ਆ ਜੀ।
ਹੂੰ। ਪਰ ਇਹਨਾਂ ਕੋਲ ਜਿਹੜੀਆਂ ਰਸੀਦਾਂ ਹੈਗੀਆਂ ਉਹ ਤਾਂ ਸਹੀ ਤਰੀਕ ਦੀਆਂ।
ਦਿਖਾਓ।
ਦਿਖਾਇਓ ਜੇ ਕੱਢ ਕੇ। ਆਹ ਦੇਖੋ, ਪੰਜ ਕਿਸ਼ਤਾਂ ਭਰੀਆਂ ਇਹਨਾਂ ਨੇ, ਪੰਜੇ ਦੀਆਂ ਪੰਜਾਂ ਰਸੀਦਾਂ ਹੈਗੀਆਂ ਇਹਨਾਂ ਕੋਲੇ।
ਹਾਂ, ਪਹਿਲੀ ਕਿੰਨੀ ਪਹਿਲੀ ਕਿੰਨੀ ਤਰੀਕ ਦੀ ਰਸੀਦ ਇਹਨਾਂ ਦੀ?
ਦੇਖੋ ਇਹ ਕਿਹੜੀ ਦੁਕਾਨ ਤੇ ਕਿਸ਼ਤ ਭਰਦੇ ਬਾਪੂ ਜੀ? ਬਾਪੂ ਜੀ ਕਿਹੜੀ ਦੁਕਾਨ ਤੇ ਭਰਦੇ ਆ?
ਇਹ ਤਾਂ ਨਹੀਂ
ਇਹ ਜਿਨ੍ਹਾਂ ਨੇ ਜਿਹੜੀ ਦੁਕਾਨ ਤੇ ਇਹਨਾਂ ਨੇ ਆਖਿਆ ਉਸੇ ਤੇ ਭਰ।
ਕਿਹੜੀ ਦੁਕਾਨ ਤੇ ਆਖਿਆ ਤੁਸੀਂ ਇਹਨਾਂ ਨੂੰ?
ਕਪਲ ਦੀ
ਕਪਲ ਇੱਥੋਂ ਹੀ ਆਪਣੇ ਬਰਗਾੜੀ।
ਇੱਥੇ ਹੀ, ਹਾਂਜੀ।
ਉਹਨਾਂ ਕੋਲੇ ਬਾਪੂ ਕਿੰਨੀ ਤਰੀਕ ਨੂੰ ਭਰ ਕੇ ਆਉਣੇ ਤੁਸੀਂ?
ਉਹਨਾਂ ਨੇ ਇਹਨਾਂ ਨੇ ਇੱਕੀ ਤਰੀਕ ਨੂੰ ਆਖਿਆ, ਇੱਕੀ ਨੂੰ ਭਰਦੇ ਹਾਂ।
ਤੁਸੀਂ ਇੱਕੀ ਨੂੰ ਭਰੇ ਆਂਦੀ। ਇੱਕ ਤੁਸੀਂ ਕਿਹਾ ਸੀ ਚੌਵੀ ਤਰੀਕ ਨੂੰ ਕਿਹਾ।
ਹਾਂ, ਇਹ ਮੁੜ ਕੇ ਆਂਦੇ ਕਿ ਚੌਵੀ ਨੂੰ ਭਰਿਆ ਕਰੋ। ਇੱਕ ਇਹਨਾਂ ਦਾ ਡੀਲਰ ਹੀ ਹੈ, ਉਹ ਆਂਦਾ ਚੌਵੀ ਨੂੰ ਬਣਦੀ, ਚੌਵੀ ਨੂੰ ਅਸੀਂ ਭਰਤੀ, ਉਹਦਾ ਵੀ ਵਿਆਜ ਪੈ ਗਿਆ।
ਤੁਹਾਡੀ ਦੁਕਾਨ ਤੇ ਉੱਤੇ ਤੁਹਾਡੇ ਡੀਲਰ ਕੰਮ ਕਰਦੇ ਕਿ ਤੁਸੀਂ ਕੰਮ ਕਰਦੇ ਹੋ?
ਨਹੀਂ, ਉਹ ਤਾਂ ਮੁੰਡਾ ਬਜਾਜ ਵਾਲਾ ਜੀ, ਜਿਹੜਾ ਮੁੰਡਾ ਬਜਾਜ ਦਾ ਕਾਰਡ ਬਣਾਉਂਦਾ।
ਦੇਖੋ ਬਜਾਜ ਵਾਲੇ ਨੇ ਲੋਨ ਕਰਤਾ ਤੇ ਪਰ ਜਿਹੜੇ ਗਾਂਹ ਲੋਨ ਕਰਨ ਵਾਲੇ ਜਾਂ ਪੂਰੇ ਕੰਪਨੀ ਦੇ ਮਾਲਕ ਹੈ, ਉਹਨਾਂ ਨੇ ਇੱਕ ਦੋ ਤਰੀਕ ਨਿਸ਼ਚਿਤ ਕੀਤੀ ਹੋਈ ਹੈ ਕਿ ਵੀ ਅਸੀਂ ਦੋ ਤਰੀਕ ਨੂੰ ਕਿਸ਼ਤ ਕੱਟਾਂਗੇ।
ਹਾਂਜੀ ਹਾਂਜੀ।
ਫਿਰ ਤੁਸੀਂ ਇਹ ਦੁਕਾਨਦਾਰ ਇੱਕੀ ਤਰੀਕ ਨੂੰ ਕਿਵੇਂ ਭਰਾ ਲੈਂਦਾ?
ਇੱਕੀ ਤਰੀਕ ਨੂੰ ਤਾਂ ਜਿਹੜੀ ਐਡਵਾਂਸ ਕਿਸ਼ਤ ਆ ਨਾ, ਜਦੋਂ ਲੋ ਉਹਦੇ 'ਚ ਸਾਈਨ ਨਹੀਂ ਕਰਦੇ ਬੈਂਕ 'ਚ, ਸਿਗਨੇਚਰ ਨਹੀਂ ਨਾ ਕਰਦੇ ਅਤੇ ਇਹ ਅੰਗੂਠਾ ਲਾਉਂਦੇ ਆ, ਇਹਨਾਂ ਦੀ ਕਿਸ਼ਤ ਐਡਵਾਂਸ ਲੱਗਦੀ ਹੈ ਤਾਂ।
ਹੂੰ ਹੂੰ ਐਡਵਾਂਸ ਲੱਗਦੀ ਹੈ।
ਹਾਂਜੀ।
ਤੁਸੀਂ ਇੱਕ ਪਾਸੇ ਐਡਵਾਂਸ ਕਹੀ ਜਾਂਦੇ, ਇੱਕ ਪਾਸੇ ਤੁਸੀਂ ਕਹੀ ਜਾਂਦੇ ਵੀ ਇਹ ਉਸ ਤਰੀਕ ਨੂੰ ਨਹੀਂ ਭਰਦੇ, ਅਗਲੇ ਮਹੀਨੇ ਕਹੀ ਜਾਂਦੇ ਆ।
ਅਤੇ ਫਿਰ ਇਹ ਤਾਂ ਤਾਂ ਹੀ ਤਾਂ ਕਹਿ ਰਹੇ ਨੇ, ਜਦੋਂ ਹੁਣ ਉਹਦੇ 'ਤੇ ਸਹੀ ਭਰਨਗੇ ਤਾਂ ਸਹੀ ਆਊਗੀ ਨਾ।
ਹੂੰ
ਜੇ ਮੰਨ ਕੇ ਚੱਲੋ ਵੀ ਪੱਚੀ ਆਹ ਇਸ ਨੂੰ ਬਣਦੀ ਹੈ ਅਤੇ ਗਾਂਹ ਵਾਲੀ ਪੱਚੀ ਨੂੰ ਭਰ ਦਿੰਦੇ ਆ ਤਾਂ ਤਾਂ ਹੀ ਹੁੰਦਾ ਨਾ।
ਹੂੰ
ਗਾਂ ਵਾਲੀ ਨੂੰ ਕਿਵੇਂ ਭਰ ਦੇਂਗੇ?
ਕਿਵੇਂ
ਗਾਂ ਵਾਲੀ ਨੂੰ ਕਿਸ਼ਤ ਕਿਵੇਂ ਭਰਨੀ?
ਤੁਸੀਂ ਸਹੀ ਟਾਈਮ ਕਿਸ਼ਤ ਭਰਦੇ ਹੋ ਆਪਦੀ?
ਅਤੇ ਫਿਰ ਜੁਰਮਾਨਾ ਕਾਹਤੋਂ ਪਿਆ?
ਹਾਂ, ਜੇ ਅਸੀਂ ਇੱਕੀ ਨੂੰ ਕਿਹਾ, ਇੱਕੀ ਨੂੰ ਅਸੀਂ ਦੁਕਾਨ ਤੇ ਲਾ ਦਿੰਦੇ ਕਿਸ਼ਤ।
ਤੁਹਾਨੂੰ ਪਲਾਂਟੀ ਕਿੰਨੀ ਲੱਗਦੀ ਆ?
ਅੱਠ ਸੌ।
ਤੁਸੀਂ ਪੰਜ ਸੌ ਕਹੀ ਜਾਂਦੇ, ਇਹਨਾਂ ਦੇ ਖਾਤੇ ਚੋਂ ਅੱਠ ਸੌ ਕੱਟੀ ਜਾਂਦੀ ਆ।
ਉਹ ਤਿੰਨ ਸੌ ਬੈਂਕ ਪਾ ਦਿੰਦੀ ਹੈ ਚੈੱਕ ਬਾਉਂਸ, ਚੈੱਕ ਬਾਉਂਸ ਦਾ।
ਉਹ ਕਾਹਦਾ ਪਾ ਦਿੰਦੀ ਆ ਜੀ?
ਹੁਣ ਹਾਂ, ਉਹ ਤਾਂ ਪਊਗਾ ਹੀ।
ਉਹ ਹਰ ਵਾਰੀ ਪੈਂਦਾ।
ਤੇ ਚੈੱਕ ਬਾਉਂਸ ਜਦੋਂ ਆਪਾਂ ਬੈਂਕ ਨੂੰ ਦਿੰਦੇ ਹੀ ਨਹੀਂ ਤੇ ਉਹ ਚੈੱਕ ਬਾਉਂਸ ਕਾਹਦਾ ਕੱਢਦੀ ਹੈ?
ਹੂੰ
ਹਾਂ,
ਬੈਂਕ ਨੂੰ ਕਿਸ਼ਤ ਹੀ ਨਹੀਂ ਭਰਾਉਂਦੇ ਆਪਾਂ, ਆਪਾਂ ਤਾਂ ਸਿੱਧੀ ਇਹਨਾਂ ਨੂੰ ਭਰਾਉਣੀ।
ਹੂੰ ਤੁਸੀਂ ਤਾਂ ਸਿੱਧੀ ਕਿਸ਼ਤ ਇਹਨਾਂ ਕੋਲੇ ਭਰਦੇ, ਫਿਰ ਉਹ ਕਿਵੇਂ ਕੱਟ ਲੈਂਦੇ ਆ?
ਨਹੀਂ ਆਪਣੇ ਕੋਲੇ ਤਾਂ ਭਰਦੇ ਨਹੀਂ ਕਿਸ਼ਤ ਜੀ।
ਜਦੋਂ ਅੰਕਲ ਤੁਸੀਂ ਸਟੇਟਮੈਂਟ ਕਢਵਾ ਕੇ ਆਉਣੇ ਵੀ ਤੁਹਾਡੀ ਕਿਸ਼ਤ ਕਾਹਦੇ, ਜਿਹੜੀ ਪਲੰਟੀ ਕੱਟੀ ਗਈ ਦੁਕਾਨ ਦੇ ਵਿੱਚੋਂ।
ਨਹੀਂ, ਉਹ ਸਿੱਧੀ ਉਹ ਉੱਥੇ ਬਜਾਜ ਬੈਂਕ 'ਚ ਜਾਂਦੀ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਜਦੋਂ ਤੁਸੀਂ ਆਂਟੀ ਪੈਨਸ਼ਨ ਕਢਾਉਣ ਜਾਂਦੇ ਆ ਤਾਂ ਉਹਦੇ ਵਿੱਚੋਂ ਪਲੰਟੀ ਅੱਠ ਸੌ ਰੁਪਇਆ ਕੱਟਿਆ ਜਾਂਦਾ, ਉੱਥੇ ਬਜਾਜ ਲੋਨ ਬਜਾਜ ਦਾ ਨਾਂ ਸ਼ੋਅ ਹੁੰਦਾ?
ਹਾਂਜੀ ਹਾਂਜੀ ਹਾਂ ਬਾ ਹਾਂ ਬਜਾਜ ਦਾ ਨਾਂ ਸ਼ੋਅ ਹੁੰਦਾ ਵੀ ਬਜਾਜ ਕੰਪਨੀ ਚੱਕਦੀ ਹੈ।
ਸ਼ੋਅ ਹੁੰਦਾ। ਆਹ ਤੁਸੀਂ ਕਿੱਥੋਂ ਲਿਆ ਪੇਪਰ ਜਿਹੜਾ ਤੀਹ ਹਜ਼ਾਰ ਦਾ ਲੋਨ ਕਰਾਇਆ?
ਇਹ ਬੈਂਕ ਤੋਂ ਲਿਆਂਦਾ, ਬਜਾਜ ਬੈਂਕ ਤੋਂ।
ਇਹ ਜੀ ਦੇਖੋ, ਇੱਥੇ ਝੂਠ ਨਹੀਂ ਹੋ ਸਕਦਾ। ਇਹ ਬਜਾਜ ਬੈਂਕ ਵਾਲਿਆਂ ਨੇ ਕੱਢ ਕੇ ਦਿੱਤਾ। ਇਹਨਾਂ ਦੀ ਵਾਈਫ ਦੇ ਨਾਂ ਤੇ ਜਿਹੜਾ ਹੈਗਾ ਬੈੱਡ ਚੱਕਿਆ ਗਿਆ, ਗੱਦੇ ਚੱਕੇ ਗਏ, ਪਰ ਇਹ ਗਾਂਹ ਬੈਂਕ ਚੋਂ ਕਢਵਾ ਕੇ ਲਿਆਂਦਾ ਵੀ ਜਿੱਤੇ ਤੀਹ ਹਜ਼ਾਰ ਦਾ ਲੋਨ ਹੋਇਆ ਵਾ।
ਮੈਡਮ ਉਹ ਉਹੀ ਤਾਂ ਗੱਲ ਤੁਹਾਨੂੰ ਸਮਝਾ ਰਹੇ ਹਾਂ ਜੀ, ਜਦੋਂ ਇਹਨਾਂ ਨੇ ਪੈ ਭਰਿਆ ਪੰਜ, ਉੱਥੇ ਭਰਨਾ ਦਸ ਸੀਗਾ।
ਫਿਰ ਤੁਸੀਂ ਇਹ ਉਹਨਾਂ ਨੂੰ ਗੱਲ ਉਦੋਂ ਕਿਉਂ ਨਹੀਂ ਕਹੀ?
ਤੇ ਫਿਰ ਇਉਂ ਤਾਂ ਨਹੀਂ ਹੋ
ਤੁਸੀਂ
ਕਈ
ਸਕਦਾ ਵੀ ਤੀਹ
ਤੁਸੀਂ ਐਂ ਲੋਨ ਦੇ
ਹੈ ਜੀ
ਹਜ਼ਾਰ ਦਾ ਬਿੱਲ,
ਵਿੱਚ ਵੱਧ ਨਹੀਂ ਕਰਵਾ ਸਕਦੇ। ਤੁਸੀਂ ਮੰਨ ਲਓ ਇਹ ਅਨਪੜ੍ਹ ਸੀ, ਤੁਸੀਂ ਕਹਿ
ਸਭ ਕੁਛ
ਜੇ ਮੈਂ ਮੰਨ ਲਾ ਤੀਹ ਹਜ਼ਾਰ ਦਾ ਬਿੱਲ ਤਾਂ ਨਹੀਂ ਹੋ ਸਕਦਾ।
ਦਿੰਦੇ ਵੀ ਬਾਈ ਤੂੰ ਪੰਜ ਹਜ਼ਾਰ ਭਰ ਰਿਹਾ। ਇੱਕ ਮਿੰਟ ਅੰਕਲ,
ਵੀਰੇ, ਤੀਹ ਹਜ਼ਾਰ ਭਰਾ ਹੀ ਨਹੀਂ ਰਹੇ ਆਪਾਂ, ਭਰਾ ਵੀ
ਨਹੀਂ ਭਰਾ,
ਮੇਰੀ ਗੱਲ ਸੁਣ, ਇੱਕ ਮਿੰਟ, ਇੱਕ ਮਿੰਟ ਅੰਕਲ, ਇੱਕ ਮਿੰਟ, ਮੇਰੀ ਗੱਲ ਸੁਣੋ ਵੀਰ ਜੀ।
ਇੰਨੇ ਹੀ ਰਹੇ ਨਾ। ਆਹ ਪਿਆ ਤੁਹਾਡੇ ਕੋਲੇ ਹੈ, ਆਹ ਆਹ ਪੈਸੇ ਭਰਾ ਰਹੇ ਆਪਾਂ ਚੌਵੀ ਹਜ਼ਾਰ ਅੱਠ ਸੌ ਤੇ ਅੱਸੀ ਰੁਪਏ, ਇੰਨੇ
ਹੁਣ ਬੈਂਕ ਤਾਂ ਕਹਿੰਦੀ ਹੈ
ਇਹ
ਪੈਸੇ ਹੀ ਭਰਨੇ ਨੇ
ਸਾਡਾ ਵਿਆਜ ਹੀ ਨਹੀਂ ਗਾ।
ਤੁਸੀਂ ਚੌਵੀ ਹਜ਼ਾਰ ਅੱਠ ਸੌ ਅੱਸੀ ਰੁਪਏ ਭਰਦੇ ਆ, ਕਿਸ਼ਤ ਕਿੰਨੀ ਭਰਦੇ ਆ ਮਹੀਨੇ ਦੀ?
ਮਹੀਨੇ ਦੀ ਅਸੀਂ ਭਰਦੇ ਪੱਚੀ,
ਤੁਸੀਂ ਇਹਦੇ 'ਚ ਵੀ ਸਤਾਰਾਂ ਰੁਪਏ ਵੱਧ ਲੈ ਰਹੇ ਆ ਉਹ।
ਅਸੀਂ ਤਾਂ। ਸਾਡੇ ਕੋਲੇ ਤਾਂ ਡੀਓ ਕੱਢ ਲਓ ਜੀ ਅੱਜ, ਸਾਡੇ ਕੋਲੇ ਤਾਂ ਇੰਨੀ ਕਿਸ਼ਤ ਬਣਦੀ ਹੈ।
ਸਤਾਰਾਂ ਚੋਂ ਇਹ ਤੇ ਬਾਹਠ ਚਾਲੀ ਰੁਪਏ ਵੱਧ ਲੈ ਰਹੇ।
ਜਿਹੜਾ ਤੁਹਾਡਾ ਕੋਈ ਵੀ ਦੁਕਾਨਦਾਰ ਜਿਸ ਤੇ ਤੁਸੀਂ ਲਾਈ, ਉਹ ਹਰੇਕ ਮਹੀਨੇ ਸਤਾਰਾਂ ਰੁਪਏ ਕੱਢਦਾ, ਐਡਾ ਕੀ ਉਹ ਜਾ ਕੇ ਕਹੀ ਨਾ ਖੂਹ ਪੱਟਦਾ ਜਿਹੜਾ ਉਹ ਸਤਾਰਾਂ ਰੁਪਏ ਕੱਟ ਲੈਂਦਾ?
ਹਾਂਜੀ, ਉਹ ਤਾਂ ਫਿਰ ਉਹਦੇ ਨਾਲ ਗੱਲ ਕਰ ਲੈਣੀ।
ਸਤਾਰਾਂ ਨਹੀਂ, ਬਾਹਠ ਰੁਪਏ, ਬਾਹਠ ਰੁਪਏ ਕਿਸ਼ਤ ਬਣਦੀ ਇਹਨਾਂ ਦੀ।
ਹਾਂ,
ਅੱਛਾ, ਇਹ ਚ ਬਾਹਠ ਭਰਦੀ ਇਹਨਾਂ ਨੇ ਚੌਵੀ ਅੱਠ ਸੌ ਅੱਸੀ ਤੇ ਹੂੰ ਹੂੰ ਚਾਲੀ ਰੁਪਏ ਤੁਸੀਂ ਉਹ ਸਿੱਧੇ ਕੱਟਦੇ ਆ।
ਹਾਂ, ਤੇ ਚਾਲੀ ਰੁਪਏ ਵੱਧ ਪੈਂਦੇ ਆ।
ਨਹੀਂ ਆਪਣੇ ਕੋਲੇ ਤਾਂ ਜਿੰਨਾ
ਦੇਖੋ ਜੀ, ਤੁਸੀਂ ਐਡੀ ਦੁਕਾਨ ਕਰੀ ਬੈਠੇ ਹੋ, ਆਪਾਂ ਗੱਲ ਦਾ ਗੁੱਸਾ ਨਾ ਕਰਿਓ। ਤੁਸੀਂ ਲੋਨ ਬਜਾਜ ਲੋਨ ਤੇ ਵੀ ਲੋਨ ਕਰਵਾ ਕਰਵਾ ਕੇ ਦੇਈ ਜਾਂਦੇ, ਜੇ ਤੁਹਾਡੇ ਐਦਾਂ ਹੀ ਠੱਗੀਆਂ ਹੋਈ ਗਈਆਂ, ਜੇ ਇਹੋ ਜਿਹੇ ਗਰੀਬ ਮਜ਼ਦੂਰਾਂ ਦੇ ਚੁੱਲ੍ਹਿਆਂ ਦੀਆਂ ਜਿਹੜੀ ਹੈਗੀ ਆ ਉਹਨਾਂ ਦੇ ਇਹਨਾਂ ਚੁੱਲ੍ਹਿਆਂ ਤੇ ਹੀ ਅੱਗ ਬਲਦੀ ਆ। ਤੁਸੀਂ ਦੇਖੋ, ਤੁਸੀਂ ਲੋਨ ਬਜਾਜ ਤੇ ਕਮ ਸੇ ਕਮ ਤੁਹਾਨੂੰ ਵੀ ਨੌਲੇਜ ਹੋਣੀ ਚਾਹੀਦੀ ਹੈ ਇਸ ਚੀਜ਼ ਬਾਰੇ।
ਨਾ ਜੀ, ਅਸੀਂ ਤਾਂ ਸਹੀ ਕੰਮ ਕਰਕੇ ਦਿੱਤਾ ਜੋ ਵੀ ਕਰਿਆ, ਸਾਡੇ ਨੂੰ ਗਲਤ ਹੈ ਹੀ ਨਹੀਂ ਗੇ।
ਹੂੰ
ਅਸੀਂ ਤਾਂ ਜਿੰਨੀ ਕਿਸ਼ਤ ਬਣਦੀ ਹੈ ਉਨੀ ਭਰਾ ਨੂੰ ਉਨੀ ਕਹਿ ਕੇ ਭੇਜਿਆ ਨੂੰ ਵੀ ਇੰਨੀ ਭਰਨੀ ਹੈ।
ਜਦੋਂ ਤੁਹਾਡੇ ਕੋਲੇ ਕੋਈ ਸਮਾਨ ਚੱਕ ਕੇ ਲੈ ਕੇ ਜਾਂਦਾ ਤੇ ਤੁਸੀਂ ਐਡਵਾਂਸ ਦੇ ਉਹਦੇ ਵਿੱਚੋਂ ਚਾਲੀ ਸਤਾਰਾਂ ਰੁਪਏ ਜਾਂ ਚਾਲੀ ਰੁਪਏ ਪੰਜਾਹ ਰੁਪਏ ਐਡਵਾਂਸ 'ਚ ਲੈਂਦੇ ਹੋ ਤੁਸੀਂ ਉਹਨਾਂ ਤੋਂ, ਤੇ ਫਿਰ ਉਹ ਕਾਹਤੋਂ ਲੈ ਰਿਹਾ?
ਨਹੀਂ ਤੇ ਉਹ ਤਾਂ ਉਹਨੂੰ ਪੁੱਛ ਲੈਣਾ
ਹੁਣ ਫਿਰ ਗਾਹਕ ਤਾਂ ਤੁਹਾਡਾ ਹੀ ਖਰਾਬ ਹੋਈ ਜਾਂਦਾ ਨਾ। ਤੁਸੀਂ ਉਹਨਾਂ ਨਾਲ ਗੱਲ ਕਿਉਂ ਨਹੀਂ ਕਰਦੇ?
ਮੈਡਮ, ਅਸੀਂ ਗੱਲ।
ਤੁਸੀਂ ਕਿਹਾ ਨਾ ਉਹਨਾਂ ਨੂੰ ਵੀ ਉਹਨਾਂ ਦੀ ਦੁਕਾਨ ਤੇ ਕਿਸ਼ਤ ਭਰ ਕੇ ਆਇਆ ਕਰੋ,
ਹਾਂ, ਇਹਨਾਂ ਨੇ ਕਿਹਾ, ਇਹਨਾਂ
ਹਾਂਜੀ,
ਤੁਸੀਂ ਇਹਨਾਂ ਨੇ ਕਿਹਾ, ਤੇ ਫਿਰ ਤੁਸੀਂ ਉਹਨਾਂ ਨਾਲ ਇਹ ਵੀ ਕਹਿ ਸਕਦੇ ਹੋ ਵੀ ਉਹ ਬਜ਼ੁਰਗ ਤੋਂ ਤੁਸੀਂ ਪੈਸੇ ਵੱਧ ਕਿਵੇਂ ਲਈ ਜਾਂਦੇ ਹੋ।
ਨੇ ਕਿਹਾ। ਹਾਂ, ਮੈਂ ਇੱਥੇ ਪਹਿਲਾਂ ਦੁਕਾਨ ਤੇ ਆਇਆ ਸੀ, ਪਹਿਲੋਂ ਪਹਿਲ ਦੁਕਾਨ ਤੇ ਆਇਆ ਸੀ ਨਾ, ਤੂੰ ਕਿਹਾ ਮੈਂ ਤਾਂ ਕਿਸ਼ਤ ਨਹੀਂ ਲੈਣੀ, ਉਹ ਨਹੀਂ ਲੈਣੀ।
ਹੂੰ ਹਾਂ, ਉਹੀ ਕਿਸ਼ਤ ਲਓ।
ਪਰ ਕਿਤੇ ਨਾ ਕਿਤੇ ਗੱਲਾਂ ਬਾਤਾਂ ਤੋਂ ਲੱਗਦਾ ਹੈਗਾ ਵੀ ਹੇਰ ਫੇਰ ਹੋਈ ਆ, ਇਹ ਨਹੀਂ ਪਤਾ ਇਹਨਾਂ ਵੱਲੋਂ ਹੋਈ ਹੈ ਜਾਂ ਲੋਨ ਵੱਲੋਂ ਹੋਈ ਆ।
ਹਾਂ।
ਅਸੀਂ ਬਜਾਜ ਲੋਨ ਨੂੰ ਜਿਹੜੇ ਉਹਨਾਂ ਦੇ ਹੈਗੇ ਆ, ਕਿਹਨਾਂ ਨੇ ਕੀਤਾ, ਉਹਨਾਂ ਨੂੰ ਫੋਨ ਲਾਉਣ ਦੀ ਕੋਸ਼ਿਸ਼ ਕਰਾਂਗੇ। ਨੰਬਰ ਦਿਓ ਜੀ ਉਹਨਾਂ ਦਾ।
ਜਿੱਥੋਂ ਮੈਂ ਅੱਜ ਸਟੇਟਮੈਂਟ ਲਿਆ ਨਾ, ਉਹ ਆਂਦੇ ਸਾਡਾ ਕੋਈ ਵਿਆਜ ਨਹੀਂ।
ਇੱਕ ਪਾਸੇ ਜੇ ਜਿੱਦਾਂ ਅੱਜ ਦੀ ਪੰਜਾਬ ਦੀ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਇੱਕ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੈਗਾ, ਜਿਸ ਦੇ ਵਿੱਚ ਉਹ ਵੱਡੇ ਵੱਡੇ ਮਗਰਮੱਛਾਂ ਨੂੰ ਛੱਡੀ ਜਾਂਦੇ ਤੇ ਗਰੀਬ ਘਰਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਘਰ ਢਾਈ ਜਾਂਦੇ। ਤੇ ਅੱਜ ਇੱਥੇ ਵੀ ਫਿਲਹਾਲ ਉਹੀ ਕੁਝ ਹੋ ਰਿਹਾ ਕਿ ਇੱਕ ਗਰੀਬ ਮਜ਼ਦੂਰ ਜਿਸ ਦੀ ਧੀ ਦਾ ਵਿਆਹ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਲੋਕਾਂ ਨੇ ਰਲ ਮਿਲ ਕੇ ਖੜੇ ਪੈਰ ਕੀਤਾ ਸੀ ਤੇ ਅਸੀਂ ਇਹਨਾਂ ਦੀ ਵੀਡੀਓ ਚਲਾਈ ਸੀਗੀ, ਅੱਜ ਉਹੀ ਜਿਹੜਾ ਗਰੀਬ ਹੈ ਉਸੇ ਨਾਲ ਠੱਗੀ ਵੱਜੀ। ਕੋਈ ਹੋਰ ਬੰਦੇ ਨਹੀਂ ਇੱਥੇ ਆਏ, ਆਹੀ ਬਜ਼ੁਰਗ ਇੱਥੇ ਆਇਆ ਸੀਗਾ ਜਿਹਨੇ ਆਪਦੀ ਧੀ ਦਾ ਰੋ ਰੋ ਲੋਕਾਂ ਦੇ ਮੂਹਰੇ ਆਪਦੀ ਧੀ ਦਾ ਵਿਆਹ ਕਰਾਇਆ, ਆਹੀ ਠੱਗਣ ਨੂੰ ਮਿਲਿਆ ਸੀ। ਇਹੋ ਜਿਹੀ ਹਰਾਮ ਦੀ ਕਮਾਈ ਤੁਸੀਂ ਕਿੱਥੇ ਜਾ ਕੇ ਭਰੋਗੇ? ਇਹੋ ਜਿਹੇ ਗਰੀਬਾਂ ਨਾਲ ਤੁਸੀਂ ਜਿਹੜਾ ਠੱਗੀਆਂ ਕਰਦੇ ਹੋ। ਸਾਨੂੰ ਨੰਬਰ ਦਿਓ ਜੀ ਉਹਨਾਂ ਦਾ। ਦੇਖੋ ਜੀ, ਅਸੀਂ ਵਾਰ-ਵਾਰ ਫੋਨ ਲਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ, ਪਰ ਹਾਲੇ ਤੱਕ ਜਿਹੜਾ ਹੈਗਾ ਉਹ ਸਾਡਾ ਬਜਾਜ ਕੰਪਨੀ ਦੇ ਜਿਹੜੇ ਡੀਲਰ ਲਾਏ ਹੋਏ ਨੇ ਇਹਨਾਂ ਦੀ ਦੁਕਾਨ ਦੇ, ਉਹ ਫੋਨ ਨਹੀਂ ਚੱਕ ਰਹੇ। ਫਿਲਹਾਲ ਇਹਨਾਂ ਦੀ ਗੱਲ ਵੀ ਹੋਈ ਹੈ ਪਹਿਲਾਂ, ਪਰ ਸਾਡਾ ਫੋਨ ਨਹੀਂ ਚੱਕ ਰਹੇ ਉਹ। ਅਸੀਂ ਦੁਬਾਰਾ ਇੱਕ ਵਾਰੀ ਹੋਰ ਲਾਵਾਂਗੇ। ਅਸੀਂ ਦੋ ਵਾਰੀ ਉਹਨਾਂ ਨੂੰ ਕੰਟੈਕਟ ਕਰਨ ਦੀ ਜਿਹੜੀ ਹੈਗੀ ਆ ਕੋਸ਼ਿਸ਼ ਕੀਤੀ ਹੈ, ਪਰ ਫਿਲਹਾਲ ਉਹਨਾਂ ਨੇ ਜਿਹੜਾ ਹੈਗਾ ਫੋਨ ਨਹੀਂ ਚੱਕਿਆ। ਪਰ ਅਸੀਂ ਅੱਜ ਦੇ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਅਸੀਂ ਇਹਨਾਂ ਦਾ ਚਿਹਰਾ ਵੀ ਸਾਹਮਣੇ ਲੈ ਕੇ ਆਂਦਾ, ਦੁਕਾਨਦਾਰ ਦਾ ਵੀ, ਜਿਨ੍ਹਾਂ ਨੇ ਸਮਾਨ ਵੀ ਦਿੱਤਾ ਤੇ ਗਾਂਹ ਲੋਨ ਕਰਵਾ ਕੇ ਦਿੱਤਾ। ਜੇ ਤਾਂ ਇਹਨਾਂ ਦੀ ਗਲਤੀ ਹੈਗੀ ਤਾਂ ਇਹਨਾਂ ਤੇ ਸਖਤ ਵਾਈ ਜਿਹੜੀ ਸਖਤ ਕਾਰਵਾਈ ਕੀਤੀ ਜਾਵੇ। ਜੇ ਬਜਾਜ ਵਾਲੇ ਕੰਪਨੀ ਵਾਲਿਆਂ ਦੀ ਗਲਤੀ ਹੈਗੀ ਤਾਂ ਉਹਨਾਂ ਤੇ ਸਖਤ ਤੋਂ ਸਖਤ ਵਾਰ ਕਾਰਵਾਈ ਕਰਕੇ ਜਿਹੜਾ ਹੈਗਾ ਇਸ ਬਜ਼ੁਰਗ ਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਲੁੱਟਣ ਨੂੰ ਤਾਂ ਹੋਰ ਬਹੁਤ ਵੱਡੀ ਵੱਡੀ ਦੁਨੀਆ ਬੈਠੇ। ਤੁਸੀਂ ਵੱਡਿਆਂ ਲੋਕਾਂ ਨੂੰ ਹੱਥ ਪਾ ਕੇ ਦੇਖੋ ਜਿਹੜੇ ਤੁਹਾਡੇ ਉਹ ਗਲੇ ਦੇ ਵਿੱਚ ਬਾਂਹ ਪਾ ਲੈਣ, ਪਰ ਤੁਸੀਂ ਚੱਕਦੇ ਹੀ ਉਹਨਾਂ ਲੋਕਾਂ ਨੂੰ ਜਿਹੜੇ ਅਨਪੜ੍ਹ ਲੋਕ ਨੇ, ਜਿਹੜਾ ਤੁਹਾਡਾ ਕੋਈ ਕੁਛ ਵਿਗਾੜ ਨਹੀਂ ਸਕਦੇ। ਮੈਂ ਆਪਦੇ ਚੈਨਲ ਰਾਹੀਂ ਇਹੀ ਅਪੀਲ ਕਰਦੀ ਹਾਂ, ਪੁਲਿਸ ਪ੍ਰਸ਼ਾਸਨ ਨੂੰ ਵੀ ਇਹੀ ਅਪੀਲ ਕਰਦੀ ਹਾਂ ਕਿ ਜਿਹੜਾ ਦੂਜਾ ਪੱਖ ਹੈ ਉਹ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਂਦਾ ਏ, ਤਾਂ ਇਸ ਨੂੰ ਤੁਸੀਂ ਦੇਖ ਕੇ ਜਿਹੜਾ ਹੈਗਾ ਬਜ਼ੁਰਗ ਨੂੰ ਇਨਸਾਫ ਦਿਵਾਉਣਾ। ਸੋ ਜੁੜੇ ਰਹੋ ਆਵਾਜ਼ ਪੰਜਾਬ ਦੀ ਚੈਨਲ ਦੇ ਨਾਲ। ਧੰਨਵਾਦ ਜੀ।